ਅਗਲੀ ਜਿਹੜੀ ਹਰਜੋਤ ਸਿੰਘ ਜੀ, ਅੱਜ ਦੀ ਜਿਹੜੀ ਸਭ ਤੋਂ ਵੱਡੀ ਖਬਰ ਇਸ ਟਾਈਮ ਆ ਰਹੀ ਆ, ਇਹ ਪਰੋਲ ਇਨ ਪਲੇਸ ਜਿਹੜੇ ਮਸਲੇ ਦੇ ਨਾਲ ਸੰਬੰਧਿਤ ਆ। ਇਹ ਪਰੋਲ ਇਨ ਪਲੇਸ ਉਹੀ ਅ, ਅ, ਇੱਕ ਰੂਲ ਸੀਗਾ ਜੋ ਬਾਈਡਨ ਪ੍ਰਸ਼ਾਸਨ ਨੇ ਲਿਆਂਦਾ ਸੀ, ਜਿਸ ਵਿੱਚ ਅਨਡਾਕੂਮੈਂਟਡ ਇਮੀਗ੍ਰੈਂਟ ਜਿਹੜੇ ਇਲੀਗਲ ਇੱਥੇ ਅਮਰੀਕਾ ਦੇ ਵਿੱਚ ਆਏ ਸੀ ਜਾਂ ਰਹਿ ਰਹੇ ਸੀ, ਜਿਨ੍ਹਾਂ ਦਾ ਯੂਐਸ ਸਿਟੀਜ਼ਨ ਦੇ ਨਾਲ ਵਿਆਹ ਹੋਇਆ ਸੀ, ਅ, ਉਹਨਾਂ ਨੂੰ ਪੱਕਿਆਂ ਕਰਨ ਦੇ ਲਈ ਜਾਂ ਉਹਨਾਂ ਨੂੰ ਇੱਕ ਪਾਥਵੇ ਜਿਹੜਾ ਦਿੱਤਾ ਗਿਆ ਸੀ, ਰਾਹ ਦਿਖਾਇਆ ਗਿਆ ਸੀ, ਅ, ਉਸ ਮਾਮਲੇ ਦੇ ਨਾਲ ਜੁੜੀ ਖਬਰ ਆ। ਇੱਕ ਜਿਹੜੇ ਜੱਜ ਆ, ਉਹਨਾਂ ਨੇ ਇਹ ਜਿਹੜਾ ਪਰੋਲ ਇਨ ਪਲੇਸ ਪ੍ਰੋਗਰਾਮ ਆ, ਉਸ ਦੇ ਉੱਤੇ ਰੋਕ ਲਾ ਦਿੱਤੀ ਆ, ਬਲੌਕ ਲਾ ਦਿੱਤਾ ਆ। ਸੋ ਬਹੁਤ ਸਾਰੇ ਉਹਨਾਂ ਲੋਕਾਂ ਦੀਆਂ ਆਸਾਂ ਉਮੀਦਾਂ ਦੇ ਉੱਤੇ ਪਾਣੀ ਜਿਹੜਾ ਉਹ ਫਿਰ ਗਿਆ ਹੋਊਗਾ, ਜਿਹੜੇ ਇਹ ਸੋਚ ਰਹੇ ਹੋਣਗੇ ਵੀ ਹੁਣ ਪਰੋਲ ਇਨ ਪਲੇਸ ਦੇ ਤਹਿਤ ਸ਼ਾਇਦ ਸਾਨੂੰ ਜਿਹੜਾ ਆ ਉਹ ਅਮਰੀਕਾ ਛੱਡ ਕੇ ਨਾ ਜਾਣਾ ਪਵੇ ਤੇ ਅਸੀਂ ਇੱਥੇ ਪੱਕੇ ਹੋ ਸਕਦੇ ਹਾਂ। ਜੱਜ ਜੇ Campbell Barker, Eastern District of Texas ਦੇ ਫੈਡਰਲ ਡਿਸਟ੍ਰਿਕਟ ਕੋਰਟ ਦੇ ਵਿੱਚ ਉਹਨਾਂ ਨੇ ਇਸ ਪਰੋਲ ਇਨ ਪਲੇਸ ਪ੍ਰੋਗਰਾਮ ਦੇ ਉੱਤੇ ਰੋਕ ਲਗਾ ਦਿੱਤੀ ਹੈਗੀ ਆ। ਸੋ ਕਹਿੰਦੇ ਵੀ ਅ, ਅ, ਇਹ ਅ, ਕਹਿੰਦੇ ਵੀ ਇਹਨਾਂ ਨੂੰ ਹੁਣ ਗ੍ਰੀਨ ਕਾਰਡ ਦਾ ਇੱਕ ਰਾਹ ਮਿਲਣਾ ਸੀਗਾ, ਪਰ ਉਹ ਕਿਤੇ ਨਾ ਕਿਤੇ ਰੁਕਿਆ ਆ। ਉੱਨੀ ਅਗਸਤ ਤੋਂ ਹੀ ਅਜੇ ਇਸ ਦੀਆਂ ਐਪਲੀਕੇਸ਼ਨਸ ਲੈਣੀਆਂ ਸ਼ੁਰੂ ਹੋਈਆਂ ਸੀਗੀਆਂ ਕੀਪਿੰਗ ਫੈਮਿਲੀਜ਼ ਟੁਗੇਦਰ ਦੇ ਜਿਹੜੇ ਨਾਅਰੇ ਦੇ ਅਧੀਨ, ਪਰ ਅ, ਅ, ਕਹਿੰਦੇ ਵੀ ਬੇਕਰ ਹੁਣਾਂ ਦੀ ਜਿਹੜੇ ਚੌਦਾਂ ਦਿਨ ਦੀ ਜਿਹੜੀ ਸਟੇ ਆ, ਅ, ਉਹ ਲਿਫਟ ਹੁੰਦੀ ਆ ਕਿ ਨਹੀਂ, ਅ, ਉਸ ਨੂੰ ਓਵਰਟਰਨ ਕੀਤਾ ਜਾਂਦਾ ਹੈ ਅਪੀਲ ਦੇ ਨਾਲ, ਇਹ ਦੇਖਣ ਵਾਲੀ ਗੱਲ ਆ। ਪਰ ਚੌਦਾਂ ਦਿਨਾਂ ਦੇ ਲਈ ਹਰਜੋਤ ਸਿੰਘ ਜੀ ਇਸ ਦੇ ਉੱਤੇ ਹੁਣ ਰੋਕ ਲੱਗ ਗਈ ਹੈਗੀ ਆ।
ਜੀ ਬਿਲਕੁਲ, ਇਹ ਤੋਂ ਲੋਕਾਂ ਨੂੰ ਆਸਾਂ ਬਹੁਤ ਸੀਆਂ ਜਿਹੜੇ ਘੱਟੋ ਘੱਟ ਦਸ ਸਾਲਾਂ ਤੋਂ ਯੂ ਐਸ ਏ 'ਚ ਰਹਿ ਰਹੇ ਸੀ ਤੇ ਜਿਨ੍ਹਾਂ ਦੇ ਸਪਾਊਸਸ, ਹਸਬੈਂਡ ਐਂਡ ਵਾਈਫ, ਦੋਨਾਂ ਚੋਂ ਇੱਕ ਜਣਾ ਸਿਟੀਜ਼ਨ ਸੀਗਾ। ਅਹ ਇਸ ਟਾਈਮ ਯੂ ਐਸ ਏ ਦੇ ਵਿੱਚ ਦੋ ਹਜ਼ਾਰ ਚੌਵੀ ਦੀ ਜੋ ਇਲੈਕਸ਼ਨ ਹੋਣੀ ਆ ਪ੍ਰੈਜ਼ੀਡੈਂਟ ਦੀ, ਉਹਦੇ ਵਿੱਚ ਮੇਨ ਮੁੱਦਾ ਇਮੀਗ੍ਰੇਸ਼ਨ ਦਾ ਬਣਿਆ ਹੋਇਆ ਹੈਗਾ। ਅਹ ਤੇ ਅਹ ਕਹਿੰਦੇ ਪਈ ਇਹ ਐਗਜ਼ੀਕਿਊਟਿਵ ਐਕਸ਼ਨ ਲਿਆ ਗਿਆ ਸੀ ਪ੍ਰੈਜ਼ੀਡੈਂਟ ਬਾਈਡਨ ਹੋਣਾ ਵੱਲੋਂ। ਸੋ ਅਹ ਇਹ ਹੁਣ ਉਹਨਾਂ ਲੋਕਾਂ ਦੀਆਂ ਆਸਾਂ ਦੇ ਉੱਤੇ ਪਾਣੀ ਇੱਕ ਤਰ੍ਹਾਂ ਨਾਲ ਪੈ ਗਿਆ ਹੈਗਾ ਆ। ਪੰਜ ਲੱਖ ਲੋਕਾਂ ਨੂੰ ਜਿਹੜਾ ਇਹਦਾ ਅਸਰ ਹੋਣਾ ਸੀ, ਜਿਹੜੇ ਲੋਕ ਇਲੀਗਲੀ ਯੂ ਐਸ ਏ ਦੇ ਵਿੱਚ ਅਹ ਰਹਿ ਰਹੇ ਹੈਗੇ ਆ ਪਿਛਲੇ ਦਸਾਂ ਸਾਲਾਂ ਤੋਂ। ਤੇ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਅਹ, ਇੱਕ ਫੈਮਿਲੀ ਟੂਗੇਦਰ ਕਰਕੇ ਇਨੀਸ਼ੀਏਟਿਵ ਜਾਰੀ ਕੀਤਾ ਸੀ, ਜਿਹਦੇ ਵਿੱਚ ਇਹ ਸੀ ਪਈ ਜਿਹੜੇ ਪਰਿਵਾਰ ਆ ਉਹਨਾਂ ਨੂੰ ਛੇਤੀ ਤੋਂ ਛੇਤੀ ਜੋੜਿਆ ਜਾਵੇ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਸਪੋਕਸਪਰਸਨ ਨਾਰੀ ਕਡਟ, ਅਹ, ਉਹਨਾਂ ਨੇ ਇਹ ਕੰਮ ਅਹ, ਇਹ ਵੀ ਕਨਫਰਮ ਕੀਤਾ ਆ ਅਹ, ਵੀ ਏਜੰਸੀ ਨੇ ਜਿਹੜੇ ਕੇਸ ਅਪਰੂਵ ਕਰਨੇ ਸੀ ਉਹਨਾਂ ਨੂੰ ਰੋਕ ਦਿੱਤਾ ਹੈਗਾ। Keep Families Together enables U S citizen ਤੇ ਫੈਮਿਲੀ ਮੈਂਬਰਸ ਜਿਹੜੇ ਆ ਉਹ ਇਕੱਠੇ ਰਹਿਣ ਦੇ ਲਈ ਬਿਨਾਂ ਕਿਸੇ ਸੈਪਰੇਸ਼ਨ ਤੋਂ, ਡਰ ਤੋਂ ਅਹ, ਪਈ ਜੀ ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ। ਇਹ ਡਿਸੀਜਨ ਜਿਹੜਾ ਆ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਲਿਆ ਸੀ।
ਜੀ ਬਿਲਕੁਲ, ਸੋਲਾਂ ਜਿਹੜੇ ਰਿਪਬਲਿਕਨ ਅਟਾਰਨੀ ਜਨਰਲਸ, ਟੈਕਸਸ ਦੇ ਜਿਹੜੇ ਅਟਾਰਨੀ ਜਨਰਲ ਆ can Paxton, ਉਹ ਲੀਡ ਕੀਤਾ, ਉਹਨਾਂ ਨੇ ਲਾਸੂਟ ਫਾਈਲ ਕੀਤਾ ਸੀ ਫਰਾਈਡੇ ਨੂੰ, ਜਿਹੜਾ ਇਸ ਦੇ ਵਿੱਚ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਉਲਟ ਵੀ ਬਾਈਡਨ ਹੁਣਾਂ ਦੀ ਇਹ ਜਿਹੜੀ ਪਾਲਿਸੀ ਆ, ਉਹ ਸਿੱਧੇ ਤੌਰ ਦੇ ਉੱਤੇ ਉਲੰਘਣਾ ਕਰਦੀ ਆ ਉਹਨਾਂ ਕਾਨੂੰਨਾਂ ਦੀ ਜੋ ਕਾਂਗਰਸ ਦੇ ਦੁਆਰਾ ਬਣਾਏ ਗਏ ਹੈਗੇ ਆ। ਕਹਿੰਦੇ ਵੀ ਇਹ ਜਿਹੜੀ ਬਲੈਂਕਟ ਐਮਨੈਸਟੀ ਦਿੱਤੀ ਜਾ ਰਹੀ ਆ ਉਹਨਾਂ ਉਹਨਾਂ ਲੋਕਾਂ ਨੂੰ ਜਿਹੜੇ ਇਲੀਗਲੀ ਕ੍ਰਾਸ ਕਰਕੇ ਮੁਲਕ ਦੇ ਵਿੱਚ ਵੜੇ ਹੋਏ ਆ, ਇਹ ਟੈਕਸਸ ਦੇ ਜਿਹੜੇ ਅਟਾਰਨੀ ਜਨਰਲ ਆ, ਉਹਨਾਂ ਨੇ ਆਪਣੇ ਅਦਾਲਤ ਦੇ ਵਿੱਚ ਇਸ ਦੇ ਤਹਿਤ ਕੀਤਾ ਸੀ। ਕਹਿੰਦੇ ਵੀ ਮਿਲੀਅਨਸ ਆਫ ਡਾਲਰ ਹਰ ਸਾਲ ਟੈਕਸਸ ਜਿਹੜਾ ਉਹ ਪੇ ਕਰਦਾ ਆ ਇਹਨਾਂ ਲੋਕਾਂ ਦੀ ਹੈਲਥ ਕੇਅਰ ਤੇ ਹੋਰ ਸਰਵਿਸਿਜ਼ ਦੇ ਲਈ, ਜਿਹੜੇ ਕਿ ਅਨਡਾਕੂਮੈਂਟਡ ਇਮੀਗ੍ਰੈਂਟਸ ਦੇ ਉੱਤੇ ਲੱਗਦੀਆਂ ਆ, ਤੇ ਸਾਨੂੰ ਇਸ ਦਾ ਕੋਈ ਫਾਇਦਾ ਨਹੀਂ ਆ। ਡੀਐਚਐਸ ਕਹਿੰਦੇ ਅਜੇ ਉਦਾਂ ਐਪਲੀਕੇਸ਼ਨਸ ਆ ਉਹ ਅਸੈਪਟ ਕਰ ਰਿਹਾ ਆ ਤੇ ਅਸੈਪਟ ਕਰ ਸਕਦਾ। ਇਹ ਜੱਜ ਜਿਹੜੇ ਬਾਰਕਰ ਆ, ਉਹਨਾਂ ਨੇ ਜਿਹੜਾ ਉਹ ਕਿਹਾ ਆ, ਕਹਿੰਦੇ ਵੀ ਉਹਨਾਂ ਦੇ ਡਿਸੀਜਨ ਦੇ ਨਾਲ ਇਸ ਦੀ ਸਿਰਫ ਪ੍ਰੋਸੈਸਿੰਗ ਹੋਣੀ ਬੰਦ ਹੋਈ ਆ। ਬਾਈਡਨ ਹੁਣਾਂ ਦੀ ਪਾਲਿਸੀ ਦੇ ਅੰਡਰ ਅਨਡਾਕੂਮੈਂਟਡ ਇਮੀਗ੍ਰੈਂਟਸ ਜਿਹੜੇ ਯੂਐਸ ਸਿਟੀਜ਼ਨ ਦੇ ਨਾਲ ਵਿਆਹੇ ਨੇ, ਉਹਨਾਂ ਦੇ ਲਈ ਜਿੱਦਾਂ ਆਪਾਂ ਦੱਸਿਆ ਵੀ ਦਸ ਸਾਲ ਘੱਟੋ ਘੱਟ ਹੋਏ ਹੋਣ, ਜੂਨ ਕਿਹੜੀ ਮੈਨੂੰ ਐਗਜ਼ੈਕਟਲੀ ਤਰੀਕ ਭੁੱਲ ਗਈ ਆ, ਸਤਾਰਾਂ ਜੂਨ ਸ਼ਾਇਦ, ਉਸ ਤੋਂ ਪਹਿਲਾਂ ਪਹਿਲਾਂ ਜੇ ਉਹਨਾਂ ਦਾ ਵਿਆਹ ਹੋਇਆ ਹੋਵੇ ਜਾਂ ਉਸ ਤੋਂ ਪਹਿਲਾਂ, ਤਾਂ ਹੀ ਜਿਹੜੇ ਆ ਉਹ ਇਸ ਦੇ ਅੰਡਰ ਇਹਨਾਂ ਨੂੰ ਬ੍ਰੇਕ ਜਿਹੜੀ ਇੱਕ ਹਿਸਾਬ ਦੇ ਨਾਲ ਮਿਲ ਸਕਦੀ ਸੀਗੀ। ਸੋ ਇਹਦਾ ਮਤਲਬ ਇਹ ਆ ਵੀ ਐਪਲੀਕੇਸ਼ਨ ਅਜੇ ਵੀ ਲੈ ਰਹੇ ਆ, ਅਦਾਲਤ ਦੇ ਵਿੱਚ ਅੱਗੇ ਪਤਾ ਨਹੀਂ ਕੀ ਬਣਨਾ ਆ, ਇਹ ਰੋਕ ਲੱਗੀ ਰਹਿਣੀ ਆ ਜਾਂ ਰੋਕ ਉੱਠ ਜਾਣੀ ਆ। ਸੋ ਭਾਈ ਜਿਹੜੇ ਜਿਹੜੇ ਇਸ ਦੇ ਅੰਡਰ ਆਉਂਦੇ, ਉਹ ਐਪਲੀਕੇਸ਼ਨਸ ਜ਼ਰੂਰ ਭਰੋ, ਦਾ ਖੇਡਣ ਦੇ ਵਿੱਚ ਕੋਈ ਹਰਜ ਨਹੀਂ। ਜੇ ਜੇ ਬਾਅਦ ਦੇ ਵਿੱਚ ਲੱਗਦਾ ਆ ਵੀ ਸ਼ਾਇਦ ਓਪਨ ਹੋ ਜਾਂਦਾ ਆ ਜਾਂ ਪ੍ਰੋਸੈਸਿੰਗ ਸ਼ੁਰੂ ਹੋ ਜਾਂਦੀ ਆ, ਤਾਂ ਐਟਲੀਸਟ ਤੁਹਾਨੂੰ ਜਿਹੜਾ ਇਸ ਦੇ ਵਿੱਚ ਮੌਕਾ ਹੈ ਜ਼ਰੂਰ ਮਿਲ ਸਕਦਾ ਹੈ। ਸੋ ਬਹੁਤ ਸਾਰੇ ਲੋਕਾਂ ਦੀਆਂ ਆਸਾਂ ਉਮੀਦਾਂ ਦੇ ਉੱਤੇ ਇਸ ਜਿਹੜੇ ਜੱਜ ਦੇ ਫੈਸਲੇ ਨੇ ਜਿਹੜੀ ਆ ਉਹ ਇੱਕ ਹਿਸਾਬ ਦੇ ਨਾਲ ਥੋੜੇ ਚਿਰ ਲਈ ਤਾਂ ਪਾਣੀ ਜਿਹੜਾ ਉਹ ਫੇਰ ਦਿੱਤਾ, ਪਰ ਹੁਣ ਅੱਗੇ ਦੇਖੋ ਕੀ ਹੁੰਦਾ ਆ। ਵਾਈਟ ਹਾਊਸ ਨੇ ਉੱਤੇ ਅੱਜ ਵਾਈਟ ਹਾਊਸ ਨੇ ਅਜੇ ਇਸ ਫੈਸਲੇ ਦੇ ਉੱਤੇ ਹਾਲ ਦੀ ਘੜੀ ਕੋਈ ਆਪਣਾ ਜਿਹੜਾ ਪ੍ਰਤੀਕਰਨ ਆ ਉਹ ਨਹੀਂ ਦਿੱਤਾ, ਇਸ ਦੇ ਉੱਤੇ ਕੋਈ ਟਿੱਪਣੀ ਜਿਹੜੀ ਉਹਨਾਂ ਨੇ ਨਹੀਂ ਕੀਤੀ ਹੈਗੀ। ਜਿਹੜੇ ਕੈਰਨ ਟੁਮਲਿਨ ਨੇ, ਇਹ ਫਾਊਂਡਰ ਤੇ ਡਾਇਰੈਕਟਰ ਨੇ ਜਸਟਿਸ ਐਕਸ਼ਨ ਸੈਂਟਰ ਦੇ, ਉਹਨਾਂ ਨੇ ਕਿਹਾ ਵੀ ਸਾਡੇ ਜਿਹੜੇ ਕਲਾਇੰਟਸ ਤੇ ਹਜ਼ਾਰਾਂ ਹੀ ਹੋਰ ਅਜਿਹੇ ਜਿਹੜੇ ਜੋੜੇ ਆ, ਉਹਨਾਂ ਦੀਆਂ ਦੇ ਜਿਹੜੇ ਦਿਲ ਟੁੱਟੇ ਆ ਅੱਜ ਦੇ ਇਸ ਫੈਸਲੇ ਦੇ ਨਾਲ, ਪਰ ਜਿਹੜਾ ਪਰੋਲ ਇਨ ਪਲੇਸ ਪ੍ਰੋਗਰਾਮ ਆ, ਉਸ ਨੂੰ ਇੱਕ ਜਿਹੜਾ ਵੱਡਾ ਝਟਕਾ ਜ਼ਰੂਰ ਹਰਜੋਤ ਸਿੰਘ ਜੀ ਫੈਡਰਲ ਜੱਜ ਨੇ ਦੇ ਦਿੱਤਾ ਹੈਗਾ ਆ।